ਸਾਡਾ ਵਾਰਡ ਨੰਬਰ 16 ਆ ਇਹ ਬਿਲਕੁਲ ਨਿਵਾਸ ਹੋਇਆ ਪਿਆ ਇੱਥੇ ਕੋਈ ਪ੍ਰਸ਼ਾਸਨ ਕੋਈ ਕਿਸੇ ਕਿਸਮ ਦਾ ਕੋਈ ਇੱਥੇ ਹੈ ਹੀ ਨਹੀਂ ਸਿਸਟਮ ਔਰ ਡੇਂਗੂ ਘਰ ਘਰ ਵਧਦਾ ਜਾ ਰਿਹਾ ਹੈ ਤਕਰੀਬਨ 5 ਤੋਂ 6 ਮੌਤਾਂ ਇੱਥੇ ਲਗਾਤਾਰ ਹੋ ਚੁੱਕੀਆਂ ਨੰਬਰ 43 ਦੇ ਇਹ ਨਾ ਡੇਂਗੂ ਫੈਲਿਆ ਹੋਇਆ ਹਰ ਘਰ ਚ ਬੰਦਾ ਕੋਈ ਨਾ ਕੋਈ ਬਿਮਾਰ ਪਿਆ ਜੇ ਪ੍ਰਜਾ channels ਕੋਈ ਇਹ ਨਹੀਂ ਸੋਚ ਸਮੇ ਜਿਹੜੇ ਘਰ ਕੋਈ ਡੇਂਗੂ ਹੋਤੋ ਹਸਪੀਟਲੋਂ ਆਵਦ ਸੁਣਿਆ ਉਹਦੇ ਘਰੋਂ ਹੋ ਗਏ ਚਲੇ ਜਾਂਦੇ ਕੋਈ ਗਲੀਆਂ ਨਾਰੀਆਂ ਚ ਕੋਈ ਸਪਰੇ ਨਹੀਂ ਆਗਾ ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਅਕਲ ਕਰੋ ਸਮਝਦਾਰੀ ਵਰਤੋ ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰੀ ਦੀ ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ ਤੇ ਆ ਜਿਹੜਾ ਹੁਣ ਔਖਾ ਟਾਈਮ ਆ ਇਹ ਜੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ ਚੱਲਣਾ ਚਾਹੀਦਾ ਮੈਂ ਕਹਿੰਦਾ ਵੀ ਇਹ ਨੌਜਵਾਨ ਮੁੜੇ ਮਰ ਰਹੇ ਨੇ ਆ ਇੱਕ ਸਾਡੇ ਲਾਗੇ ਬਿਲਕੁਲ ਮਹਾਤਮਾ ਜੀ ਦੇ ਡੱਟ ਹੋਇਆ ਇੱਕ ਪਰਸੋਂ ਮਰਿਆ ਇੱਕ ਅੱਜ ਹੁਣ ਇਹਦੀ ਅਰਥੀ ਪਿਆਰ ਹੋ ਰਹੀ ਆ ਇਹ ਵੀ ਇਹ ਸਾਡਾ ਵਾਰਡ ਨੰਬਰ 16 ਆ ਇਹ ਬਿਲਕੁਲ ਨਿਵਾਰਸ਼ ਹੋਇਆ ਪਿਆ ਇੱਥੇ ਕੋਈ ਪ੍ਰਸ਼ਾਸਨ ਕੋਈ ਕਿਸੇ ਕਿਸਮ ਦਾ ਕੋਈ ਇੱਥੇ ਹੈ ਹੀ ਨਹੀਂ ਸਿਸਟਮ ਔਰ ਡੇਂਗੂ ਘਰ ਘਰ ਵਧਦਾ ਜਾ ਰਿਹਾ ਹੈ तकरीबन 5 ਤੋਂ 6 ਮੌਤਾਂ ਇੱਥੇ ਲਗਾਤਾਰ ਹੋ ਚੁੱਕੀਆਂ ਔਰ ਘਰ ਘਰ ਦੇ ਵਿੱਚ ਡੇਂਗੂ ਖੇਦਿਆ ਦਾ ਇੱਥੇ ਕੋਈ ਸਪਰੇਅ ਵਾਲਾ ਨਹੀਂ ਆ ਰਿਹਾ ਜੇ ਕੋਈ ਸਪਰੇਅ ਵਾਲਾ ਹੁੰਦਾ ਤੇ ਘਰ ਪੁੱਛ ਕੇ ਆਉਂਦਾ ਵੀ ਉਹ ਘਰ ਕਿਦਾ ਆ ਇੱਥੇ ਪਾਰਟੀ ਬਾਜੀ ਤੋਂ ਉੱਚੇ ਉੱਠ ਕੇ ਗੱਲ ਕਰਨੀ ਚਾਹੀਦੀ ਆ ਇਹ ਆਪਸ ਵਿੱਚ ਕਿਹ ਹੈ ਲੀਡਰਾਂ ਦੀ ਬੰਦ ਹੀ ਨਹੀਂ ਇਹ ਗੱਲ ਕਲੀਅਰ ਆ ਕਿਉਂਕਿ ਨਾ ਤੇ ਪੜਾ ਸਾਹਿਬ ਦੀ ਬਹਿਲ ਸਾਹਿਬ ਨਾਲ ਬੰਦੀ ਆ ਨਾ ਬਹਿਲ ਸਾਹਿਬ ਦੀ ਪੜਾ ਸਾਹਿਬ ਨਾਲ ਨਾ ਬੱਬਿਆ ਸਾਹਿਬ ਨਾਲ ਇਹਨਾਂ ਦੀ ਆਪਸੇ ਜਿਹੜੀ ਲੜਾਈ ਆ ਉਹਦੇ ਵਿੱਚ ਇਹ ਸਾਰੇ ਜਿਹੜੇ ਆ ਸਾਡਾ ਹਲਕਾ ਜਿਹੜਾ ਇਹ ਪੂਰਾ ਪੀਸਿਆ ਜਾ ਰਿਹਾ ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਅਕਲ ਕਰੋ ਸਮਝਦਾਰੀ ਵਰਤੋ ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰੀ ਦੀ ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ ਤੇ ਆ ਜਿਹੜਾ ਹੁਣ ਔਖਾ ਟਾਈਮ ਆ ਇਹਦੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ ਚੱਲਣਾ ਚਾਹੀਦਾ ਮੈਂ ਕਹਿੰਦਾ ਵੀ ਇਹ ਨੌਜਵਾਨ ਮੁੜੇ ਮਰ ਰਹੇ ਨੇ ਆ ਇੱਕ ਸਾਡੇ ਲਾਗੇ ਬਿਲਕੁਲ ਮਹਾਤਮਾ ਸਾਹਿਬ ਦੇ ਡੱਟ ਹੋਈਆਂ ਇੱਕ ਪਰਸੋਂ ਮਰਿਆ ਇੱਕ ਤਾਂ ਹੋਣੇ ਜੀ ਅਰਥੀ ਪਿਆਰ ਹੋ ਰਹੀ ਆ ਔਰ ਬਹੁਤ ਹੀ ਮਤਲਬ ਕਿ ਸਿਆਣੇ ਮੁੜੇ ਜਿਹੜੇ ਬਹੁਤ ਹੀ ਅਨਮੈਰਿਡ ਉਹਨਾਂ ਦੀ ਡੱਟ ਹੋ ਰਹੀ ਆ ਔਰ ਘਰ ਘਰ ਬੰਦੇ ਜਿਹੜੇ ਆ ਡੇਂਗੂ ਨਾਲ ਬਿਮਾਰ ਪਏ ਦੇ ਨੇ ਕੋਈ ਪ੍ਰਸ਼ਾਸਨ ਦਾ ਇਹਦੇ ਹਾਲ ਬਿਲਕੁਲ ਧਿਆਨ ਨਹੀਂਗਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਵੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਹਾਲ ਧਿਆਨ ਦੇਣ ਆਪਸੀ ਲੜਾਈਆਂ ਆਪਸੀ ਫੋਟ ਛੱਡ ਕੇ ਤੇ ਉਸ ਪਾਸੇ ਨੂੰ ਇਹ ਆਂ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੰਗਲ ਕੋ ਰੇ ਮੇ ਇੰਨਾ ਡੈਂਗੂ ਫਲਿਆ ਹੋਇਆ ਹਰ ਘਰ ਚੋਂ ਬੰਦਾ ਕੋਈ ਨਾ ਕੋਈ ਬਿਮਾਰ ਪਿਆ ਜਾਏ ਪ੍ਰਸ਼ਾਸਨ ਨਾਲ ਕੋਈ ਇਹ ਨਹੀਂ ਸੋਚ ਸਮਝ ਜਿਹੜੇ ਘਰ ਕੋਈ ਡੈਂਗੂ ਹੋ ਤੁ ਹਸਪੀਟਲੋਂ ਆਦਾਰ ਸੁਣਿਆ ਉਹਦੇ ਘਰੋਂ ਹੋ ਗਏ ਚਲੇ ਜਾਂਦੇ ਆ ਕੋਈ ਗਲੀਆਂ ਨਾਰੀਆਂ ਚ ਕੋਈ ਸਪਰੇ ਨਹੀਂ ਹੈਗਾ ਇਹਦੇ ਚ ਜੋ ਨੌਜਵਾਨਾਂ ਦੀ ਪਰਸੋ ਵੀ ਇੱਕ ਮੋਟਰ ਹੀ ਹੁਣ ਅਜ ਕਾਜ ਦੀ ਵੀ ਚਲੀ ਆਫੇ ਹੁਣੇ ਹੀ ਮੋਟਰ ਹੀ ਆ ਉਹ ਵੀ ਵਿਚਾਰਾ 25 26 ਹਜ਼ਾਰ ਰਾਇ ਹੀ ਮੁਟਾਇਆ ਰਹੀ ਹੈ ਇਹ ਮੌਤ ਰਹੀ ਹੈ ਆ ਪਿਛੇ ਹੁਣ 30 40 ਘਟ ਘਾੜੀ ਚਾਰ ਪੰਜ ਮੋਟਾ ਜਿਹੇ ਅਨਮੈਰਿਡ ਬੱਚਾ ਨਹੀਂ ਹੋਈਆਂ ਇਹਦੇ ਨਾਲੋਂ ਮਰੀ ਡਰ ਲੱਗ ਰਿਹਾ ਸਾਰੇ ਘਰ ਸਾਂਨੇ ਪਏ ਐ ਹਲੇ ਸਾਰੀ ਜਿਹੜੀ ਗਲੀ ਸਾਰੀ ਬੱਚੇ ਜਵਾਨੀਆਂ ਉਹ ਤਾਂ ਸਭ ਸਾਂਮੀਆਂ ਰਹਿ ਜਾਂ ਤੇ ਬਿਮਾਰੀ ਤੋਂ ਮਰੀ ਬਚਣ ਵਾਸਤੇ ਕੋਈ ਮਰੀ ਹੈ ਨਹੀਂ ਕੋਈ ਕੋਈ ਛਿੜਕਣ ਵਾਲਾ ਨਹੀਂ ਕੋਈ ਕੁਸ਼ਵ ਨਹੀਂ ਆਗਾ ਇਹਦੇ ਕਰ ਇਤਨਾ ਰੇਤਨਾ ਕਿ ਇਹ ਵਾਸਤੇ ਇਹੋ ਜੇ ਆਸੇ ਮਾਉਣ ਇਹਨੂੰ ਰੋਕ ਥਾਂ ਕੀਤੀ ਜਾਵੇ